ਸਮਝ ਗਿਆ।
ਅਸੀਂ ਤਾਂ ਚੱਲ ਬੋਲੇ ਨਹੀਂ, ਅਸੀਂ ਆਖਿਆ ਵੀ ਚੱਲ ਜੇ ਕਿਸੇ ਦਾ ਰੋਟੀ ਪੱਕਦੀ ਹੁੰਦੀ ਆ ਤਾਂ ਚੰਗੀ ਗੱਲ ਹੈ। ਅਸੀਂ ਤਾਂ ਤੈਨੂੰ ਵੀ ਇਹੀ ਗੱਲ ਕਹਿੰਦੇ ਆ ਵੀ ਭਾਈ ਤੂੰ ਜੇ ਤੇਰਾ ਭਾਈ ਵੀ ਸਟੈਂਡ ਲਵੇ, ਚੰਗਾ ਹੋਵੇ, ਉਹ ਕਹਿ ਸਕਦਾ।
ਉਹ ਤਾਂ ਜਨਾਨੀ ਥੱਲੇ ਲੱਗ ਗਿਆ, ਮੇਰਾ ਸਾਲਾ ਐਡਾ ਬੁੱਝ ਹੈ ਵੀ ਹੁਣ ਜੇ ਤੂੰ ਥੱਲੇ ਲੱਗ ਰਿਹਾ ਸਮਾਰ ਕੇ ਤਾਂ ਲੱਗ ਜਾ। ਐਡਾ ਬੁੱਝ ਬੰਦਾ ਮੈਂ ਨਹੀਂ ਦੇਖਿਆ, ਜੇ ਮੂਤਣ ਜਾਊ ਤਾਂ ਵਗ ਜਾ ਮੈਂ।
ਸੁਣ ਓਏ, ਜੇ ਤੂੰ ਮੇਰੀ ਮੰਨੇ, ਤੈਨੂੰ ਮੈਂ ਰਾਹ ਪਾ ਦੇਣਾ।
ਹਾਂ। ਹਾਂ। ਪਾ ਰਾਹ ਪਾ ਚਾਚੇ ਤੇਰੇ ਕੋਲ।
ਕੰਨ ਕਰ ਜਰਾ।
ਹਾਂ। ਹੈਂ।
ਠੀਕ ਹੈ ਨਾ?
ਅੱਛਾ।
ਹਾਂ।
ਹੋ ਜੂ ਹੀਲਾ ਫਿਰ।
ਮੈਂ ਕਹਿੰਦਾ ਵੀ ਅੱਜ ਹੀ ਕਰਦੇ ਕਾਂਡ।
ਹੈਂ, ਸਰਚ ਮਾਰਾਂ ਇੱਟ ਫਿਰ ਜਾ ਕੇ।
ਕੁਛ ਨਹੀਂ ਕਰਨਾ।
ਹਾਂ।
ਜਿਵੇਂ ਮੈਂ ਤੈਨੂੰ ਗੱਲ ਕਹੀ ਉਵੇਂ ਜੁਕਰ ਕਰਦੀ, ਮੇਰਾ ਨਾਂ ਨਾ ਲਈ।
ਨਾ ਨਾ, ਨਹੀਂ ਹੁੰਦਾ ਯਾਰ ਚਾਚੇ, ਦੇਖ ਸਿਆਣਾ ਬੈਣਾ ਬੰਦੇ ਦਾ ਮੈਂ ਪਾਣਾ।
ਉਹ ਤਾਂ ਪਤਾ ਕੀ ਹੈ, ਉਹ ਤਾਂ ਪਹਿਲਾਂ ਹੀ ਸਾਡੇ ਤੇ ਲੱਗਦੇ ਨੇ।
ਸਮਝ ਗਿਆ ਮੈਂ।
ਹਨਾ?
ਹਾਂ, ਤੂੰ ਮੇਰੇ ਲਈ ਚੰਗਾ ਸੋਚਦਾ, ਮੈਂ ਸਾਰਾ ਪਿੰਡ ਦੇਖ ਲਿਆ, ਸਾਰਾ ਪਿੰਡ ਬੈਰੀ ਐ।
ਮੈਂ ਤਾਂ ਬਥੇਰਾ ਮੇਰਾ ਤਾਂ ਭਾਈ ਕਾਲਜਾ ਮੱਚਦਾ ਹੈ ਜਦੋਂ ਤੂੰ ਐ ਠੇਬੇ ਖਾਂਦਾ ਫਿਰਦਾ ਹੈ। ਹਨਾ? ਕਿੱਥੇ ਤੇਰਾ ਘਰ ਬਸਿਆ ਹੋਵੇ, ਹੁਣ ਨੂੰ ਤੇਰੇ ਜਵਾਕ ਹੁੰਦੇ।
ਮੈਂ ਤਾਂ ਲਾਈਨਾਂ ਲਾ ਦੂੰ ਜਿੱਦਣ ਮੈਂ ਅੱਜ ਕਿਹਾ ਹੈ ਉਹਨੂੰ, ਮੈਂ ਤਾਂ ਤੇਰੇ ਵਾਲੀ ਐ ਜਿਹੜਾ 3 ਸਾਲਾਂ 'ਚ ਇੱਕ ਜਵਾਕ ਨਹੀਂ ਕਰ ਸਕਿਆ। ਲੈ ਦੇਖ ਲਈ ਸਾਲ 'ਚ ਜਿੰਨੇ ਸਾਲ 'ਚ ਮਹੀਨੇ 19 ਜਵਾਕ, ਮਹੀਨੇ ਬਾਅਦ ਠਾ ਜਵਾਕ।
ਖਾ ਲੈਣਾ। ਸੁੱਕੀ ਬਾਕੀ ਖਾ ਲੈਣਾ।
ਦੇਖ ਲੈਣੇ ਕਦੇ ਕਦਾਈ ਜੇ ਸਵਾਦ ਜਾਂ ਜੀਭ ਦਾ।
ਮੈਨੂੰ ਫੜਾ ਕੇ ਜਾਈਂ।
ਹੈ?
ਮੈਨੂੰ ਫੜਾ ਕੇ ਜਾਈਂ।
ਕੋਈ ਨਹੀਂ, ਥੋੜੀ ਜਿਹੀ ਦੇ ਕੇ ਜਾਊਂ।
ਉਹ ਪਤਾ ਕੀ ਹੈ, ਉਹ ਤੇਰੀ ਚਾਚੀ ਨਾ ਕਦੇ ਕਦੇ ਉਹ ਕਹਿੰਦੀ, ਕਹਿੰਦੇ ਮੇਰੇ ਹੱਥ ਪੈਰ ਜੇ ਕੰਬਦੇ ਨੇ।
ਹਾਂ। ਫਿਰ ਉਹ ਤਾਂ ਫੀਮ ਕਰਦੀ ਐ ਸੈੱਟ।
ਉਹ ਮੈਂ ਫਿਰ ਫੀਮ ਦੇ ਜੀ ਥੋੜੀ ਜਿਹੀ।
ਫੀਮ ਦੇ ਦੂੰ ਤੈਨੂੰ।
ਹਾਂ, ਮੇਰੇ
ਊਂ ਤੈਨੇ ਕਾਰਡ ਕੂੜ ਲਾਉਣਾ ਦੇਖ ਲਈ।
ਨਾ, ਮੈਂ ਤਾਂ ਨਹੀਂ ਲਾਉਂਦਾ।
ਲਾਇਆ ਨਹੀਂ ਕਦੇ?
ਮੈਂ ਤੈਨੂੰ ਪਤਾ ਤਾਂ ਹੈਗਾ, ਆਪਾਂ ਇਹ ਜੇ ਤਾਂ ਆਪਾਂ ਤਾਂ ਮਕਾਨ ਨਾ ਜਾਈਏ ਇਹ ਜਿਹੇ ਬੰਦੇ।
ਵਾਹ, ਵੈਰੀ ਗੁੱਡ।
ਹਨਾ?
ਹਾਂ।
ਅਸੀਂ ਤਾਂ ਤੈਨੂੰ ਵੀ ਕਹਿੰਦੇ ਆ।
ਪਤਾ ਕੀ ਹੈ ਚਾਚੇ, ਜਿਹੜੀ ਭੁੱਕੀ ਹੈ ਉਹ ਸਹੀ ਹੈ, ਜਿਹੜੇ ਆ ਮੈਡੀਕਲ ਨਸ਼ੇ ਨੇ। ਇੱਕ ਤਾਂ ਹੋਰ ਆ ਭੈਣ ਚੋਦ ਨੇ ਪਤਾ ਨਹੀਂ ਕਿਹੜੇ ਨੇ ਭੈਣ ਚੋਦ ਵਾਲੀ ਮੇਰੀ ਮਾਂ ਨੂੰ ਕਹਿੰਦਾ ਕੈਪਸੂਲ ਖਾਂਦਾ ਕੋਈ, ਪਤਾ ਨਹੀਂ ਕਿਹੜਾ ਕਹਿ ਗਿਆ।
ਉਹ ਕੋਈ ਨਹੀਂ ਕਹਿੰਦਾ ਹੈਗਾ।
ਹਾਂ।
ਠੀਕ ਹੈ, ਕੋਈ ਤੇਰੀ ਮਾੜੀ ਨਹੀਂ ਕਰਦਾ ਬਾਈ, ਇਹ ਤੇਰੇ ਘਰ ਦੇ ਨਹੀਂ ਤੇਰਾ ਰਿਸ਼ਤਾ ਹੋਣ ਦਿੰਦੇ, ਉਹਨਾਂ ਨੂੰ ਐ ਵੀ ਜਿਹੜੇ ਇਹਨੂੰ 2-2.5 ਕਿੱਲੇ ਆਉਂਦੇ ਨੇ ਉਹ ਸਾਨੂੰ ਆ ਜਾਣਗੇ। ਇਸੇ ਕਰਕੇ ਤੇਰਾ ਹੋਣ ਨਹੀਂ ਦਿੰਦੇ।
ਹਾਂ। ਸਹੀ ਗੱਲ ਹੈ, ਸਹੀ ਗੱਲ ਹੈ।
ਤੂੰ ਮਾੜਾ ਜਿਹਾ ਕੇਰਾਂ ਘਰੇ ਜਿਵੇਂ ਮੈਂ ਤੈਨੂੰ ਗੱਲ ਦੱਸੀ ਹੈ, ਤੂੰ ਕਰਤਾ
ਡਰਾਬੇ ਦੇ ਨਾ। ਕਰਤਾ ਇਹ ਤਾਂ ਕੰਮ, ਇਹ ਤਾਂ ਕਰਤਾ। ਲੈ ਫਿਰ ਮੈਂ ਜਾਵਾਂ ਹੁਣ?
ਹਾਂ, ਜਾ ਜਾ।
ਹੈਂ? ਕੰਮ ਹੋ ਜੂ ਇਹ ਪੱਕੀ ਗੱਲ ਹੈ?
ਕੰਮ ਪੱਕਾ ਹੋ ਜੂ, ਤੂੰ ਜਾ ਤਾਂ ਸਹੀ।
ਬਸ ਠੀਕ ਹੈ ਚਾਚੇ, ਮੈਂ ਜਾਣਾ। ਤੇਰਾ ਗੁਣ ਨਹੀਂ ਮੈਂ ਸਾਰੀ ਉਮਰ ਭੁੱਲਦਾ। ਮੇਰੀ ਮਾਂ ਨੂੰ ਬਹੂ ਮੇਰੀ ਰੋਟੀ ਨਾ ਦੇਵੇ ਚਾਹੇ ਨਾ ਦੇਵੇ, ਤੇਰੇ ਲਈ ਮੈਂ ਚੂਰੀ ਕੁੱਟ ਕੇ ਸਪੈਸ਼ਲ ਖੇਤ ਲੈ ਕੇ ਆਇਆ।
ਚਿੰਤਾ ਹੀ ਨਾ ਕਰ।
ਠੀਕ ਹੈ, ਬਹੂ ਆ ਜਾਣ ਦੇ ਕਿਰ ਆਪਣੀ।
ਕੋਈ ਨਹੀਂ, ਕੋਈ।
ਹੈਂ, ਬਹੂ ਜਦੋਂ ਆਪਣੀ ਆ ਗਈ ਜਮਾ ਟੈਨਸ਼ਨ ਫਰੀ ਹੋ ਜਾਂਗੇ।
ਵਗ ਜਾ ਤੂੰ, ਮਹਾ ਤੂੰ ਜਾ ਕੇ ਕਾਰਵਾਈ ਪਾ।
ਇਹਦਾ ਪਏਗੀ ਕਾਰਵਾਈਆਂ ਦਾ ਚਾਰ ਪੈਣਗੀਆਂ।
ਆਥਣ ਨੂੰ।
ਹੈਂ?
ਆਥਣ ਨੂੰ ਪਤਾ ਲੱਗਣਾ।
ਪਤਾ ਤਾਂ ਲੱਗ ਗਿਆ, ਦੇਖੀ ਤੂੰ ਪੱਲੀਆਂ ਪਛਾਊ ਘਰ ਚ ਜੇ ਨਾ ਭੈਣ ਚੋਦ ਨੇ ਗੱਲ ਮੰਨੀ ਮੇਰੀ। ਕੱਲੇ ਕੱਲੇ ਦੇ ਟੰਬਾ ਸਿਰ ਚ।
ਕੋਈ ਨਹੀਂ, ਮੇਰੇ ਉਹ ਸਾਲੇ ਉਹ ਸਰੀਕੇ ਉਹ ਜੇ ਤੁਹਾਡੇ ਜਿਹੜੇ 2-2.5 ਕਿੱਲੇ ਹੈਗੇ ਨੇ ਉਹ ਵੀ ਨਾ ਬਕਿਆ ਤੇ ਤੁਸੀਂ ਕੀ ਜਾਣੋਗੇ? ਐਵੇਂ ਤਾਂ ਨਹੀਂ ਮੈਨੂੰ ਉਂਗਲ ਲਾਊ ਕਹਿੰਦੇ ਪਿੰਡ 'ਚ। ਨਾ ਤਾਂ ਚਾਹੇ ਮੇਰਾ ਗਲਤੀ ਧਰਿਆ ਹੋਇਆ ਹੈ, ਪਰ ਕੰਮ ਤਾਂ ਬਾਈ ਮੈਂ ਇਹੋ ਜਿਹੀ ਕਰਦਾ। ਨਾਲੇ ਮੇਰੇ ਹੁੰਦੇ ਜੇ ਸ਼ਰੀਕਾਂ ਦੇ ਘਰੇ ਰਿਸ਼ਤਾ ਹੋ ਗਿਆ, ਬਟ ਗਏ ਪੂਰੇ। ਦੇਖਦੇ ਹਾਂ ਕੀ ਬਣਦਾ।
ਮੰਮੀ, ਕੀ ਹੋ ਗਿਆ? ਐਂ ਪੈ ਗਈ ਆ ਕੇ ਇੱਥੇ?
ਕੁਝ ਨਹੀਂ ਪੁੱਤ, ਊਂ ਹੀ ਪੈ ਗਈ ਸੀਗੀ, ਇੱਕ ਸਿਰ ਜਿਹਾ ਦੁਖੀ ਜਾਂਦਾ ਗਾ।
ਅੱਛਾ।
ਹੋਰ।
ਗੋਲੀ ਗੋਲੀ ਲਿਆਵਾਂ?
ਨੀ ਪੁੱਤ, ਗੋਲੀਆਂ ਨਾਲ ਕਾਹਨੂੰ ਹਟਦਾ ਇਹ? ਤਾਂ ਉਹਨੇ ਕਬੀਰ ਨੇ ਲਹੂ ਪੀ ਰੱਖਿਆ ਗਾ, ਸਿਰ ਦੁਖਣ ਲਾਤਾ ਮੇਰਾ ਤਾਂ।
ਇਹਨੇ ਤਾਂ ਮੇਰਾ ਵੀ ਸਿਰ ਦੁਖਣ ਲਾਤਾ, ਪਤਾ ਨੀ ਕੀ ਬੌੜ ਮਾਰੀ ਜਾਂਦਾ ਸੀਗਾ।
ਪਤਾ ਨੀ ਕਿਹੜੇ ਕੰਜਰ ਉਂਗਲਾਂ ਲਾ ਕੇ ਤੋਰ ਦਿੰਦਾ ਗਾ।
ਕੀ ਕਹਿ ਗਿਆ ਤੁਹਾਨੂੰ ਹੁਣ?
ਮੇਰਾ ਕਹਿੰਦਾ ਛੇਤੀ ਵਿਆਹ ਕਰ ਲੈ, ਦੱਸ। ਵਿਆਹ ਨੂੰ ਪਤਾ ਨੀ ਕੀ ਇਹਨੂੰ ਹੋ ਗਿਆ।
ਦਿਮਾਗ ਖਾਈ ਜਾਂਦਾ ਸੀਗਾ। ਮੈਨੂੰ ਕਹਿੰਦਾ ਭਾਬੀ, ਕਹਿੰਦਾ ਆਪਦੇ ਚਾਚੇ ਦੀ ਕੁੜੀ ਦਾ ਰਿਸ਼ਤਾ ਕਰਾ। ਕਿੱਥੋਂ ਕਰਾ ਦਈਏ ਉਹਨੂੰ?
ਨੀ ਪੁੱਤ, ਮੈਂ ਤਾਂ ਆਪ ਆਖਿਆ ਇਹਨੂੰ ਵਿਆਹ ਕੇ ਕੀ ਕਰਾਂਗੇ, ਬਗਾਨੀ ਧੀ ਡੋਬਣੀ ਆ, ਨਾਲੇ ਅਗਲਾ ਲੋਕ ਗਾਲਾਂ ਕੱਢਣਗੇ।
ਉਹੀ ਤਾਂ ਗੱਲ ਆ ਗਈ। ਹੁਣ ਕੰਮ ਕੁੰਮ ਕਰੇ ਬੰਦਾ ਫਿਰ ਵੀ ਠੀਕ ਆ, ਕੰਮ ਨੀ ਧੰਦਾ ਨੀ ਕਰਦਾ, ਸਾਰਾ ਦਿਨ ਬਾਹਰਲਿਆਂ ਨਾਲ ਤੁਰਿਆ ਫਿਰਦਾ ਰਹਿੰਦਾ ਨਸ਼ੇੜੀਆਂ ਨਾਲ, ਕਦੇ ਉੱਥੇ ਤਾਸ਼ ਖੇਡਣ ਲੱਗ ਗਿਆ, ਊਂ ਆਖੂ ਮੈਨੂੰ ਮੰਤਰੀ ਦੇ ਫੋਨ ਆਉਂਦੇ ਲੈ।
ਆਉਂਦੇ ਆ ਇਹਨੂੰ ਮੰਤਰੀ ਦੇ ਫੋਨ, ਕਬੀਰ ਨੂੰ ਲਹੂ ਪੀ ਰੱਖਿਆ। ਨਾ ਪੁੱਤ, ਕੰਮ ਨਾ ਕਰਦਾ ਹੋਵੇ ਚੱਲ ਫੇਰ ਵੀ ਸਰ ਜੇ ਵੀ ਚੱਲ ਕੋਈ ਨਾ ਕੰਮ ਨਹੀਂ ਕਰਦਾ ਹੈਗਾ। ਨਾ ਕੋਈ ਮਾਂ ਆਪਦੇ ਮੂੰਹੋਂ ਕਹਿੰਦੀ ਨਹੀਂ ਹੁੰਦੀ ਹੈਗੀ, ਕਹਿਣ ਨੂੰ ਵੀ ਜੀ ਨਹੀਂ ਕਰਦਾ ਹੈਗਾ ਵੀ ਜਦੋਂ ਪੁੱਤ ਤੂੰ ਨਸ਼ੇ ਕਰਦਾ, ਕੌਣ ਦਊਗਾ ਕੁੜੀ?
ਉਹੀ ਤਾਂ ਗੱਲ ਆ, ਮੇਰਾ ਤਾਂ ਆਪ ਸਿਰ ਦੁਖਣ ਲੱਗ ਗਿਆ।
ਨੀ ਪੁੱਤ, ਇੱਕ ਉਹ ਭਲੇ ਵੇਲੇ ਨੂੰ ਉਹਦੇ ਕੋਲੇ, ਤੇਰੇ ਚਾਚੇ ਕੋਲੇ ਜਾ ਬਹਿੰਦਾ ਗਾ, ਇਹਨੂੰ ਇੰਨੀਆਂ ਉਂਗਲਾਂ ਲਾਉਂਦਾ ਗਾ, ਨਾ ਤਾਂ ਇਹਨੂੰ ਕੁਛ ਕਰਨ ਦਿੰਦਾ। ਆਪਦੇ ਜਵਾਕ ਤਾਂ ਕਿਉਂ ਲੈ ਬਾਹਰ ਤੋਰ ਤੇ, ਹੁਣ ਲੋਕਾਂ ਦੇ ਘਰ ਪੱਟਣ ਤੇ ਹੋਇਆ ਵੈਗਾ।
ਮਾਂ, ਹੁਣ ਜਵਾਕਾਂ ਦਾ ਕੀ ਕਸੂਰ ਆ ਉਹਦਿਆਂ ਦਾ?
ਗੱਲ ਜਵਾਕਾਂ ਦੀ ਨਹੀਂ ਪੁੱਤ, ਮੈਂ ਤਾਂ ਜਵਾਕਾਂ ਨੂੰ ਕੁਛ ਕਿਹਾ ਨਹੀਂ ਕਦੇ, ਉਹਦੇ ਹੋਏ ਕਿ ਮੇਰੇ ਹੋਏ, ਪਰ ਉਹਨੂੰ ਵੀ ਸੋਚਣਾ ਚਾਹੀਦਾ। ਇਹਨੂੰ ਲਾ ਕੇ ਉਂਗਲਾਂ ਤੋਰ ਦਿੰਦਾ ਗਾ, ਤੂੰ ਐਂ ਕਰ, ਤੂੰ ਐਂ ਕਰ। ਕਿੱਥੇ ਦਾ ਉਹਨੇ ਸਮਝਾਉਣਾ ਗਾ ਵੀ ਪੁੱਤ ਤੂੰ ਨਸ਼ਾ ਪੱਤਾ ਨਾ ਕਰ, ਫੇਰ ਵਿਆਹ ਕਰਾਂਗੇ ਤੇਰਾ। ਕਿੱਥੇ ਉਹਨੂੰ ਕਹਿੰਦਾ, ਉਹ ਚੱਕ ਦੇ ਕੇ ਤੋਰਦਾ ਵੀ ਤੂੰ ਵਿਆਹ ਕਰਾ ਲਾ। ਦੇਖ ਲੈ ਕਿਹੋ ਜਿਹੀਆਂ ਗੱਲਾਂ ਕਰਦਾ ਗਾ।
ਮਾੜੀ ਗੱਲ ਆ ਚਾਚੇ ਦੀ ਵੀ ਫਿਰ, ਹਾਂ ਕਹਿਣਾ।
ਸਿਆਣਿਆਂ ਨੇ ਪੁੱਤ ਸੱਚ ਹੀ ਕਿਹਾ ਗਾ, ਕਹਿੰਦੇ ਸ਼ਰੀਕ ਦਾ ਮਿੱਟੀ ਦਾ ਮਾਣ ਨਹੀਂ ਹੁੰਦਾ। ਇਹ ਤਾਂ ਫੇਰ ਵੀ ਸਾਮਲ ਬੰਦਾ ਗਾ।
ਸਹੀ ਗੱਲ ਆ, ਕਹਿੰਦੇ ਵੀ ਨੀ ਚੰਗੇ ਲੱਗਦੇ ਵੀ ਕੋਈ ਕਹਿ ਹੀ ਦਈਏ, ਕੋਈ ਭੋਰਾ ਲਾਂਭਾ ਹੀ ਦੇ ਦਈਏ, ਮਗਰ ਪਊਗਾ ਫਿਰ।
ਲਾਂਭਾ ਤਾਂ ਕੀ ਦੇਣਾ ਪੁੱਤ, ਮੈਂ ਤਾਂ ਜਦੋਂ ਤੇਰਾ ਪਿਓ ਮੁੱਕਿਆ ਗਾ, ਉਦੋਂ ਨੀ ਸਾਥ ਦਿੱਤਾ ਹੈਗਾ, ਹੁਣ ਇਹਨੇ ਆਪਣਾ ਸਾਥ ਕੀ ਦੇਣਾ ਗਾ।
ਚੱਲ ਛੱਡ ਮਾਂ, ਹੁਣ ਮੇਰੀ ਗੱਲ ਸੁਣ, ਚਾਹ ਲੈ ਕੇ ਆਵਾਂ, ਗੋਲੀ ਗੋਲੀ ਲਿਆਵਾਂ?
ਨਾ ਪੁੱਤ, ਗੋਲੀ ਤਾਂ ਕੀ ਕਰਨੀ ਹੈਗੀ, ਬਸ ਆਈਂ ਲੋਟ ਹੋ ਜਾਊਗਾ। ਤੇ ਚੱਲ ਐਂ ਕਰ, ਤੂੰ ਬਣਾ ਲਾ ਘੁੱਟ ਚਾਹ ਦੀ ਇੰਨੇ, ਮੈਂ ਸੰਨੀ ਕਰ ਆਵਾਂ।
ਚੱਲ ਠੀਕ ਆ, ਚੱਲ।
ਹਾਂ।
ਟੈਨਸ਼ਨ ਨਾ ਲਈਂ ਇਹਦੀਆਂ ਗੱਲਾਂ ਦੀ।
ਟੈਨਸ਼ਨ ਤਾਂ ਕਾਹਦੀ ਆ? ਹਾਂ।
ਆ ਗਈ। ਆਉਣੀ ਆ, ਬਾਹਲਾ ਹੀ ਗੇਟ ਭੰਨੀ ਜਾਂਦੇ ਹੋ, ਕੀ ਹੋ ਗਿਆ?
ਤੈਨੂੰ ਪਤਾ ਨਹੀਂ ਕਿ ਮੈਂ ਇੰਨਾ ਗਰਮੀ ਪੈ ਰਹੀ ਹੈਗੀ?
ਮੈਨੂੰ ਪਤਾ ਨਹੀਂ ਲੱਗਿਆ, ਮੈਂ ਅੰਦਰ ਬੈਠੀ ਸੀ।
ਕਮਾਲ ਦੀ ਗੱਲਾਂ ਕਰ। ਜਾ ਪਾਣੀ ਲੈ ਕੇ ਆ ਮੇਰੇ ਵਾਸਤੇ।
ਉਹ ਪਾਣੀ ਪੂਣੀ ਲਿਆ ਦੇ ਹੁਣ।
ਆ ਗਈ, ਆ ਗਈ। ਕੀ ਹੋ ਗਿਆ ਅੱਜ, ਬੜਾ ਗੁੱਸਾ ਕਰੀ ਜਾਂਦੇ ਹੋ?
ਗਰਮੀ ਇੰਨੀ ਹੋ ਰਹੀ ਹੈਗੀ, ਘੱਟ ਬਾਹਰ ਘੱਟ ਵੱਧ ਨਿਕਲਿਆ ਕਰ ਤੂੰ।
ਨਹੀਂ, ਮੈਂ ਤਾਂ ਤੜਕੇ ਤੜਕੇ ਕੰਮ ਕਰਕੇ ਅੰਦਰ ਵੜ ਜਾਂਦੇ ਹਾਂ, ਤੁਹਾਨੂੰ ਪਤਾ ਹੀ ਅੰਦਰ ਦੇ ਕੰਮ ਹੀ ਕਰੀਦਾ, ਉਦੋਂ ਬਾਅਦ ਤਾਂ ਦੁਪਹਿਰੇ।
ਠੀਕ ਆ। ਬੇਬੇ?
ਉਹ ਸਬਜ਼ੀ ਬਣਾਈ ਜਾਂਦੀ ਸੀ ਉਧਰ।
ਅੱਛਾ।
ਚੁੱਲ੍ਹੇ ਤੇ ਸਬਜ਼ੀ ਬਣਾਈ ਨੇ, ਸਿਲੰਡਰ ਵੀ ਮੁੱਕ ਗਿਆ।
ਲੈ।
ਹੋਰ ਸਿਲੰਡਰ ਮੁੱਕ ਗਿਆ, ਉਧਰੋਂ ਆਟਾ ਪਿਹਾਉਣ ਵਾਲਾ ਪਿਆ ਗਾ।
ਉਹ ਛੋਟਾ ਕੀ ਕਰਦਾ ਹੈਗਾ?
ਉਹ ਤੁਹਾਡੇ ਕੋਲੇ ਭੇਜਿਆ ਸੀ ਖੇਤ ਰੋਟੀ ਦੇ ਕੇ।
ਨਾ। ਨਾ, ਖੇਤ ਚੋਂ ਤਾਂ ਆਇਆ ਨਹੀਂਗਾ।
ਆਇਆ ਨਹੀਂ ਖੇਤ?
ਨਾ।
ਰੋਟੀ ਲੈ ਕੇ ਆਇਆ ਨਹੀਂ ਉਹ?
ਨਾ, ਜਿਵੇਂ ਵੀ ਨਹੀਂ ਆਇਆ ਹੈਗਾ।
ਹਾਏ ਵੇ ਰੱਬਾ, ਕਹੇ ਜਾ ਇਹ।
ਤਾਂ ਹੀ ਤਾਂ ਮੈਨੂੰ ਖੀਚ ਚੜੀ ਜਾਂਦੀ ਸੀ, ਮੈਨੂੰ ਲੱਗਾ ਮਾਂ ਕਿ ਤੈਨੇ ਬਣਾਈ ਨੀ ਗੀ।
ਨਾ ਤੜਕੇ ਦੇ ਤੁਸੀਂ ਭੁੱਖੇ ਹੀ ਬੈਠੇ ਹੋਗੇ।
ਹੋਰ ਕੀ ਨਾ।
ਹਾਏ ਹਾਏ।
ਉਹ ਮੈਨੂੰ ਗੁੱਸਾ ਤਾਂ ਹੀ ਆ ਰਿਹਾ ਸੀਗਾ ਵੀ ਤੈਨੇ ਰੋਟੀ ਨਹੀਂ ਬਣਾਈ ਹੈਗੀ ਅੱਜ।
ਰੋਟੀ ਤਾਂ 11 ਵਜੇ ਦੀ ਭੇਜੀ ਵੀ ਹੈ ਤੁਹਾਡੀ, ਹੁਣ ਮੈਨੂੰ ਕੀ ਪਤਾ ਉਹ ਪਹੁੰਚੇ ਨਹੀਂਗਾ।
ਲੱਗਦਾ ਸਾਲਾ ਉੱਥੇ ਬੈਠਾ ਹੋਊਗਾ ਕਿਤੇ ਛੱਤ ਤੇ ਦੋਸਤਾਂ ਨਾਲ।
ਰੋਟੀ ਵੀ ਲੈ ਗਿਆ ਲੈ। ਮੈਂ ਤਾਂ ਚੁੱਲ੍ਹੇ ਤੇ ਬਣਾ ਕੇ ਦਿੱਤੀ, ਮੰਮੀ ਨੇ ਸਬਜ਼ੀ ਬਣਾਈ ਦਵਾ ਦਵ, ਮੈਂ ਰੋਟੀ ਬਣਾਈ। ਮੈਂ ਕਿਹਾ ਚੱਲ ਤੁਸੀਂ ਉੱਥੇ ਧੁੱਪੇ ਬੈਠੇ ਹੋ, ਕੰਮ ਲੱਗੇ ਪਏ ਹੋਗੇ। ਕੀ ਕਰ ਗਏ ਮੁੰਡੇ ਦਾ?
ਇਹਦਾ ਕੁਛ ਕਰਨਾ ਪਊ ਜਾਂ ਤਾਂ ਮੈਂ ਕਹਣਾ ਬੰਦੇ ਲੈ ਕੇ ਇਹਨੂੰ ਕੁੱਟਣਾ ਪਊਗਾ ਕਿੰਨਾ।
ਕੁੱਟ ਕੁੱਟ ਕੇ ਤਾਂ ਨਹੀਂ ਹੱਲ ਹੋਣਾ, ਇਹਦੇ ਨਾਲ ਪਿਆਰ ਨਾਲ ਗੱਲ ਕਰੀਏ ਆਪਾਂ।
ਉਹ ਬੇਬੇ ਕੁਛ ਕਹਿੰਦੀ ਨੀ ਕਿ ਉਹਨੂੰ ਵੀ ਯਾਰ ਤੂੰ ਸਾਰਾ ਦਿਨ ਉਰੇ ਪਿਆ ਰਹਿਣਾ ਜਾਂ।
ਬਥੇਰਾ ਮੱਥਾ ਮਾਰਦੇ, ਤੁਹਾਡੇ ਸਾਹਮਣੇ ਦੀ ਗੱਲ ਆ, ਤੁਸੀਂ ਕਿਹੜਾ ਮੱਥਾ ਨਹੀਂ ਮਾਰਦੇ ਹੈਗੇ ਜਾਂ ਮੈਂ ਨਹੀਂ ਕੁਛ ਕਹਿੰਦੀ ਉਹਨੂੰ।
ਉਹ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਜੇ ਤੈਨੇ ਖੇਚਲ ਵਾਲਾ ਕੰਮ ਕਰਨਾ ਠੀਕ ਹੈ, ਨਹੀਂ ਕਰਨਾ ਤੈਨੂੰ ਮੈਂ ਹੋਰ ਕਿਤੇ ਲਵਾ ਦਿੰਦਾ, ਦੁਕਾਨ ਤੇ ਲੱਗ ਜਾ ਜਾਂ ਕਿਤੇ।
ਹਜੇ ਤੱਕ ਦੇਖੋ ਘਰੇ ਨਹੀਂ ਆਇਆ, ਦਿਨ ਛਿਪ ਗਿਆ ਜਮਾ।
ਉਹ ਫਿਰਦਾ ਹੋਊਗਾ ਨਸ਼ੇੜੀਆਂ ਨਾਲ, ਕਦੇ ਉੱਥੇ ਬਹਿ ਜਾਂਦਾ ਉਹ, ਕਦੇ ਕਿਤੇ ਬਹਿ ਜਾਂਦਾ, ਤੈਨੂੰ ਪਤਾ ਤਾਂ ਹੈਗਾ ਲਾਂਭਾ ਲਿਆਉਣ ਲੱਗ ਗਿਆ ਹੁਣ ਤਾਂ।
ਚੱਲ ਕੋਈ ਨਹੀਂ, ਬਸ ਹੁਣ ਦੇਖਦੇ ਆ, ਚੁੱਲ੍ਹੇ ਤੇ ਹੀ ਬਣਾਈ ਜਾਂਦੇ ਆ ਤੜਕੇ ਦੇ ਅਸੀਂ ਤਾਂ ਚਾਹ ਪਾਣੀ ਰੋਟੀ ਸਾਰਾ ਕੁਛ।
ਉਹ ਬਿੱਲ ਬੁੱਲ ਤਾਂ ਨਹੀਂ ਆਏਗਾ? ਬਿੱਲ ਵੀ ਆਉਣ ਵਾਲਾ ਸੀ ਨਾਲੇ ਕਹਿੰਦੇ।
ਬਿੱਲ ਆਇਆ ਪਿਆ ਗਾ, ਮੈਂ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਬਿੱਲ ਵੀ ਆ ਗਿਆ। ਸਾਰੇ ਖਰਚੇ ਖੜੇ ਹੋਏ ਪਏ ਹੈਗੇ।
ਐਤਕੀ ਪੈਸਿਆਂ ਪਿੱਛੇ ਰੌਲਾ ਬਹੁਤ ਪਊਗਾ ਮੈਨੂੰ ਲੱਗਦਾ, ਪੈਸਿਆਂ ਪਿੱਛੇ ਰੌਲਾ ਬਹੁਤ ਪਊਗਾ ਓਏ।
ਕੀ ਕਰਗੇ ਹੁਣ?
ਖੇਤ ਦਾ ਵੀ ਸਮਾਨ ਲਿਆਉਣ ਵਾਲਾ ਗਾ।
ਜਿਹੜੇ ਕੋਈ ਘਰੇ ਪੈਸੇ ਹੁੰਦੇ ਆ ਉਹ ਲੈ ਜਾਂਦਾਗਾ, ਆ ਦਈ ਭਾਬੀ ਦਈ ਮੰਮੀ, ਦਈ ਭਾਬੀ ਦਈ ਮੰਮੀ।
ਉਹ ਪਤਾ ਨਹੀਂ ਕਿਹੜਾ ਸੀਗਾ ਉਹ ਨਾਜਰ।
ਉਹਦੀ ਮੰਗ ਕੇ ਲੈ ਜਾਂਦਾ, ਕਹੂਗਾ ਦਈ ਪੈਸੇ, ਦਈ ਪੈਸੇ।
ਉਹ ਨਾਜਰ ਸੀਗਾ, ਉਹਨੂੰ ਟਰੈਕਟਰ ਮੰਗ ਕੇ ਲੈ ਗਿਆ, ਤੇਲ ਸਾਰਾ ਖਾਲੀ ਕਰ ਲਿਆ, ਹੁਣ ਉਹ ਭਰਾ ਕੇ ਲਿਆਉਣਾ ਗਾ।
ਸਾਰਾ ਕੁਝ ਹੀ ਹੋਇਆ ਪਿਆ, ਇਕੱਠਾ ਹੀ ਆ ਗਿਆ ਸਾਰਾ, ਬਿੱਲ ਵੀ ਇਕੱਠਾ ਦੇਖ ਲਓ, ਸੌਦਾ ਪੱਤਾ ਵੀ ਮੁੱਕਿਆ ਪਿਆ ਗਾ।
ਇਹਨੂੰ ਕਹਿ ਦੇ ਮਾੜਾ ਮੋਟਾ ਯਾਰ, ਤੇਰੀ ਤਾਂ ਗੱਲ ਸੁਣ ਲੈ ਘੱਟੋ ਘੱਟ, ਜੇ ਸਾਡੀ ਨਹੀਂ ਸੁਣਦਾ ਹੈਗਾ।
ਕੋਈ ਨਹੀਂ, ਹੁਣ ਮੈਂ ਇਹਨੂੰ ਆਪਦੇ ਤਰੀਕੇ ਨਾਲ ਸਮਝਾ ਕੇ ਦੇਖੂੰਗੀ।
ਤੂੰ ਉਹਨੂੰ ਮਾੜਾ ਮੋਟਾ ਲਾਰਾ ਲੂਰੇ ਚ ਹੀ ਲਾ ਕੇ ਰੱਖ ਲੈ, ਉਹਨੂੰ ਮਾੜਾ ਮੋਟਾ ਕਹਿ ਦੇ ਤਾਂ। ਖਬਰ ਤੇਰੀ ਗੱਲ ਮੰਨ ਲੈ।
ਕੋਈ ਨਹੀਂ, ਕਰਦੀ ਆ ਮੈਂ ਗੱਲ। ਕਰਦੀ ਆ ਗੱਲ।
ਹੋਰ ਮੈਂ ਇਕੱਲਾ ਥੋੜਾ, ਉਹ ਵੀ ਤਾਂ ਕਮਾਊ, ਚਾਰ ਪੈਸੇ ਉਹ ਵੀ ਉਹ ਕਰਨ ਲੱਗ ਜੂਗਾ।
ਤੇ ਮੈਨੂੰ ਪਤਾ ਹੈ ਇਹਨੇ ਕਿਵੇਂ ਟਿਕਾਣੇ ਤੇ ਲੱਗਣਾ ਹੁਣ।
ਚੱਲ ਤੂੰ ਕਰ ਫਿਰ ਆਪਦਾ ਕੰਮ, ਮੈਂ ਤਾਂ ਆਪਦਾ ਰੈਸਟ ਕਰਦਾ ਗਾ ਫਿਰ।
ਕੋਈ ਨਹੀਂ, ਕਰੋ ਤੁਸੀਂ ਰੈਸਟ। ਇਹ ਤਾਂ ਮੈਨੂੰ ਆਪਦੇ ਹਿਸਾਬ ਨਾਲ ਹੀ ਕੁੰਡੀ 'ਚ ਕਰਨਾ ਪੈਣਾ, ਐਂ ਲੋਟ ਆਉਂਦਾ ਕੰਮ ਇਹਦਾ। ਚਲ ਦੇਖਦੇ ਆ ਇਹ ਵੀ ਤਕਰੀਬ ਕਰ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਕਦੋਂ ਮੰਨੂ ਇਹ? ਬੇਬੇ, ਏ ਬੇਬੇ, ਉੱਠ ਖੜ।
ਵੇ ਕੀ ਹੋ ਰਿਹਾ ਤੈਨੂੰ?
ਤੂੰ ਕਿਵੇਂ, ਤੈਨੂੰ ਪੀਲੀਆ ਹੋ ਰਿਹਾ ਐਵੇਂ ਪਈਆਂ?
ਵੇ ਪੁੱਤ।
ਹਾਂ, ਸੈੱਲ ਤਾਂ ਨਹੀਂ ਡਾਊਨ ਹੋ ਗਈ?
ਪੁੱਛ ਨਾ ਕੁਛ।
ਕੀ ਹੋ ਗਿਆ?
ਸਰੀਰ 'ਚ ਜਾਨ ਜੀ ਹੈ ਨੀ ਗੀ।
ਹਾਂ, ਹੋਰ ਤੈਨੂੰ ਝੋਰਾ ਲੱਗ ਰਿਹਾ ਮੇਰੇ ਵਿਆਹ ਦਾ ਮੈਨੂੰ ਲੱਗਦਾ।
ਮੁਰਦਾ ਬੋਲੂ ਕੱਫਣ ਪਾੜੂਗਾ।
ਹੋਰ ਫਿਰ?
ਹਾਂ, ਤੈਨੂੰ ਤਾਂ ਛੇਤੀ ਡੋਲੇ ਦੀ ਅੱਗ ਲੱਗੀ ਪਈ ਆ। ਤੈਂ ਪੁੱਛਿਆ ਵੀ ਮਾਂ ਦਾ ਚੱਲ ਤੈਨੂੰ ਦਵਾਈ ਦਵਾ ਲਿਆਵਾਂ।
ਦਵਾਈ ਬਾਗ ਚੱਲਦੇ ਆਂ ਆਪਾਂ। ਹਾਂ, ਤੂੰ ਮੇਰੀ ਹਾਂ ਚ ਹਾਂ ਨਹੀਂ ਮਿਲਾਉਂਦੀ ਮਾਤਾ, ਮੈਂ ਤਾਂ ਤੇਰੇ ਵਾਸਤੇ ਡਾਕਟਰ ਕਿਉਂ ਨਾ ਘਰੇ ਬਿਠਿਆ ਦਾਂ।
ਹਾਂ। ਤੂੰ ਤਾਂ ਬਹੁਤ ਕੁਛ ਕਰ ਦੇਗਾ।
ਹਾਂ, ਤੈਨੂੰ ਜ਼ਮੀਨ ਨੂੰ ਆਖਿਆ, ਉਹ ਨਹੀਂ ਨਹੁੰ ਲੱਗਦੀ ਹੈ। ਤੈਨੂੰ ਵਿਆਹ ਨੂੰ ਆਖਿਆ, ਉਹ ਕਹਿੰਦੇ ਹਲੇ ਤੈਨੂੰ ਕੀ ਕੰਮ ਹੈ, ਤੈਨੂੰ ਕੰਮ ਨਹੀਂ ਆਉਂਦਾ ਕੋਈ। ਕੰਮ ਮੈਨੂੰ ਬਹੁਤ ਆਉਂਦਾ ਹੈ, ਬਹੁਤ ਪੈਸਾ ਛਾਪਣਾ ਆਪਾਂ ਨੇ, ਟੈਨਸ਼ਨ ਨਾ ਲੈ। ਚੱਲ ਚੱਲੀਏ ਦਵਾਈ ਲੈ ਕੇ ਆਈਏ ਫਿਰ।
ਕੋਈ ਨਾ, ਵੱਡਾ ਆ ਜਾਊਗਾ ਆਪੇ ਦਵਾ
ਹੱਥ ਪੈਰ ਜਿਹੇ ਤਾਂ ਨਹੀਂ ਖੜ ਗਏ ਤੇਰੇ? ਫੀਮ ਫੂਮ ਚਾਹੀਦੀ ਆ, ਲਿਆਣਾ ਕਿਸੇ ਤੋਂ ਮੈਂ ਮੰਗ ਕੇ ਪਿੰਡ ਚੋਂ।
ਹਾਂ, ਲਿਆਵੇਂਗਾ ਤੂੰ।
ਫਿਰ 2200 ਰੁਪਏ ਦੇ ਦੇ, ਮੁੱਲ ਲਿਆਣੇ ਆ।
ਆਪ ਕਾਲੇ ਹੈ ਨਹੀਂ ਮੇਰੇ ਕੋਲ ਤਾਂ 22 ਰੁਪਏ ਨਹੀਂ, ਮਰ ਜਾਣੇ, ਬਹਾਨਾ ਚਾਹੀਦਾ।
2200 ਰੁਪਏ ਦੇ ਦੇ, ਤੋਲਾ ਮਿਲੂਗੀ।
ਦੇ ਦੇ ਇਹਨੂੰ ਤੋਲੇ।
ਹੈ?
ਉਹ ਆਪੇ ਵੱਡਾ ਆ ਜਾਊਗਾ, ਆਪੇ ਦਵਾ ਲਿਆਊ।
ਐ ਆ ਪਤਾ ਕੀ ਹੈ, ਹੁਣ ਡਾਕਟਰ ਪਤਾ ਨਹੀਂ ਬੇਬੇ, ਪਤਾ ਕੀ ਹੈ, 5-7000 ਰੁਪਏ ਲੈ ਜੇ, ਫੀਮ ਤੋਲਾ ਲਿਆ ਦੇਣਾ ਤੈਨੂੰ, ਇੰਨੀ ਕੁ ਦੇਖੀ ਰੋਜ਼ ਖਾ ਲਈ, ਐਨ ਕੰਡੇ ਤੇ ਰਿਹਾ ਕਰੇਂਗੀ, ਨਾਲੇ ਝਾੜੂ ਐ ਚੱਲਿਆ ਕਰੂ ਜਿਵੇਂ ਟੋਕੇ ਵਾਲੀ ਮਸ਼ੀਨ ਚੱਲਦੀ ਹੁੰਦੀ ਹੈ।
ਮੈਂ ਤਾਂ ਉਹੀ ਨਹੀਂ ਝਾੜੂ ਲਾਉਂਦੀ, ਮੈਂ ਤਾਂ ਸਾਰਾ ਦਿਨ ਮੰਜੇ ਤੇ ਬੈਠੀ ਨੂੰ ਮਿਲਦੀਆਂ ਨੇ ਮੈਨੂੰ।
ਭਾਬੀ ਕਿੱਥੇ ਭੱਗ ਗਈ? ਮੇਰਾ ਰਿਸ਼ਤਾ ਤਾਂ ਕਰਾ। ਅੱਛਾ, ਕਿੱਥੋਂ ਆ ਗਿਆ?
ਹੋਰ ਬੇਬੇ?
ਵੇ ਪੁੱਤ।
ਕਿਵੇਂ ਬੈਠੇ ਦੋਨੇ ਜਣੇ?
ਕਿਵੇਂ ਬੈਠੇ ਨੇ, ਤਾਂ ਖੱਲ ਖਾ ਰੱਖੀ ਹੈਗੀ। ਇਹ ਨਹੀਂ ਜਿਉਣ ਦਿੰਦਾ ਹੈਗਾ।
ਕੀ ਕਹਿੰਦਾ ਇਹ? ਕੀ ਹੋ ਰਿਹਾ ਉਹ ਤੈਨੂੰ ਓਏ?
ਇਹ ਡੋਲਾ ਭਾਲਦਾ ਗਾ, ਕਰਾ ਦੇ ਇਹਦਾ ਵਿਆਹ।
ਕਰਾਵਾਂ? ਖਵਾਈਂਗਾ ਕੀ ਕੁੜੀ ਨੂੰ?
ਹੈਂ?
ਖਵਾਈਂਗਾ ਕੀ ਕੁੜੀ ਨੂੰ?
ਜਿਹੜਾ ਤੁਸੀਂ ਖਾਂਦੇ ਹੋ, ਰੋਟੀਆਂ।
ਬੋਲਦਾ ਕਿਵੇਂ ਆ?
ਆ ਬੋਲ ਨਹੀਂ ਸਕਦਾ, ਮੇਰੇ ਜੀਭ ਲੱਗੀ ਹੋਈ ਹੈ।
ਮਰ ਜਾਣਿਆ, ਵੱਡਾ ਭਾਈ ਹੈ ਤੇਰਾ।
ਹਾਂ, ਵੱਡੇ ਨੂੰ ਫਿਰ ਇਹਨੂੰ ਨਹੀਂ ਸ਼ਰਮ ਆਉਂਦੀ?
ਸ਼ਰਮ ਤੈਨੂੰ ਆਉਣੀ ਚਾਹੀਦੀ ਹੈਗੀ, ਜਿਹੜੀ ਤੈਨੇ ਜਲੂਸ ਕਢਾ ਰੱਖਿਆ ਪਿੰਡ ਦੇ ਵਿੱਚ।
ਜਲੂਸ ਨੂੰ ਮੈਂ ਮੇਰੇ ਸਾਲੋਂ ਕੁੜੀ ਕੱਢ ਲਈ ਕਿਸੇ ਦੀ।
ਕੁੜੀ ਤਾਂ ਕੱਢੀ ਨਹੀਂ, ਜਿਹੜਾ ਤੂੰ ਨਸ਼ੇ ਕਰਦਾ ਹੈਗਾ।
ਕਿਹੜਾ ਭੈਣ ਚੋਦ ਕਹਿੰਦਾ ਮੈਂ ਨਸ਼ੇ ਕਰਦਾ?
ਉਹ ਦੇਖ ਬਘੇਲਾ ਕਹਿੰਦਾ ਹੈਗਾ।
ਹੈਂ? ਬਘੇਲੇ ਨੇ ਆਪ ਤਾਂ ਹੁਣ ਤੱਕ ਕਰਿਆ ਨਹੀਂ ਕੁਛ, ਨਾ ਕਰਨ ਦਵੇ ਕਿਸੇ ਨੂੰ ਕੁਛ।
ਫਿਰ ਮੈਨੂੰ ਕੀ ਪਤਾ ਉਹਨੇ ਰੌਲਾ ਪਾਇਆ ਹੈਗਾ ਯਾਰ।
ਮੈਂ ਤਾਂ ਮੇਰੇ ਜ਼ਬਾਨ ਨਾ ਖੁਲਾ, ਮੇਰੀ ਜਿੱਦਣ ਜੀਭ ਖੁੱਲ ਗਈ ਨਾ, ਤੂੰ ਖਾ ਕੇ ਮਰ ਜਾਏਗਾ ਕੁਛ। ਹਾਂ, ਤੂੰ ਖਾ ਕੇ ਮਰ ਜਾਏਗਾ ਕੁਛ। ਮੇਰੀ ਗੱਲ ਸੁਣ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ, ਤੇਰੀ ਬਹੂ ਨਾਲ ਗੱਲ ਆ ਮੇਰੀ, ਸਿੱਧੀ ਗੱਲ ਕਹਿਣਾ ਮੈਂ।
ਕਾਹਦੀ ਗੱਲ ਆ ਓਏ?
ਗੱਲ ਕੀ ਹੈ? ਰਿਸ਼ਤੇ ਦੀ ਗੱਲ ਹੈ, ਹੋਰ ਕਿਵੇਂ ਗੱਲ?
ਰਿਸ਼ਤਾ ਕਿਵੇਂ? ਰਿਸ਼ਤਾ ਕਿਵੇਂ ਕਹਿਣਾ ਤੂੰ?
ਰਿਸ਼ਤਾ ਕਰਾਊ ਉਹ ਆਪਦੀ ਭੈਣ ਦਾ, ਚਾਚੇ ਦੀ ਕੁੜੀ ਦਾ।
ਉਰੇ ਆ।
ਹਾਂ।
ਕਰਾਓ।
ਇਹ ਕੀ ਗੱਲ ਕਰੀ ਜਾਂਦਾ? ਕਹਿੰਦਾ ਰਿਸ਼ਤੇ ਦੀ ਗੱਲ ਹੈਗੀ।
ਵੱਧ ਨਾ ਬੋਲ, ਮੇਰੀ ਗੱਲ ਸੁਣ, ਚਾਕੂ ਢਿੱਡ ਵਿੱਚ ਦੀ ਕੱਢ ਦੂੰ।
ਐ ਕਿਵੇਂ ਕੱਢੇਗਾ
ਸ਼ਰਮ ਹੀ ਨਹੀਂ ਹੈਗੀ ਮਾੜੀ ਮੋਟੀ ਕੋਈ, ਹੈ?
ਮੰਮੀ ਬਸ।
ਚਾਂਬਲਦਾ ਤੁਰਿਆ ਜਾਂਦਾ ਤੂੰ। ਮੈਂ ਕਹੀ ਜਾਂਦੀ ਕਾਹਨੂੰ, ਕਾਹਨੂੰ, ਕਾਹਨੂੰ? ਤੈਨੂੰ ਕੋਈ ਵੱਡੇ ਦੀ ਸ਼ਰਮ ਨਹੀਂ, ਕੋਈ ਛੋਟੇ ਦੀ ਸ਼ਰਮ ਨਹੀਂ।
ਨਾ ਮਰ ਜਾਣੇ ਨੂੰ ਆਇਆ ਵੀ ਕੋਈ ਢਿੱਲ ਮੱਠ ਆ ਘਰੇ।
ਬੈਠੋ, ਬੈਠੋ।
ਬੈਠ ਜਾ ਤੂੰ, ਇੱਥੇ ਬਹਿ ਜਾ।
ਬੈਠੋ ਤੁਸੀਂ, ਮੈਂ ਗੱਲ ਕਰਨੀ ਆ ਤੁਹਾਡੇ ਨਾਲ।
ਹਾਂ।
ਬੈਠੋ। ਮੰਮੀ, ਇੱਧਰ ਨੂੰ ਮਾੜਾ ਜਿਹਾ ਪਾਸਾ।
ਖੂਨ ਚਿੱਟਾ ਹੋ ਗਿਆ ਬੁੜੀਏ, ਤੇਰਾ ਖੂਨ ਚਿੱਟਾ ਹੋ ਗਿਆ।
ਹਾਂ, ਮੇਰਾ ਤਾਂ
ਮੰਮੀ, ਉਹ ਤਾਂ ਹੈਗਾ ਹੀ ਹੈਗਾ, ਜਿਹੋ ਜਿਹਾ ਹੈਗਾ, ਤੁਸੀਂ ਤਾਂ ਨਾ।
ਆਪਦੇ ਬਗਾਨੇ।
ਉਹ ਚੁੱਪ ਕਰ ਤੂੰ, ਮੇਰੀ ਗੱਲ ਸੁਣ।
ਕੋਈ ਫਰਕ ਨਹੀਂ ਰਿਹਾ ਬਗਾਨੇ ਤੇ ਆਪਦੇ 'ਚ।
ਮੈਂ ਦੱਸਦੀ ਆ।
ਹਾਂ।
ਜਿਹੜੀ ਕੁੜੀ ਦੀ ਡਿਮਾਂਡ ਕਰੀ ਜਾਂਦਾ ਨਾ, ਉਹ ਕੁੜੀ ਦੀਆਂ ਡਿਮਾਂਡਾਂ ਤੈਨੂੰ ਐ ਪਤਾ ਕਿੰਨੀਆਂ ਗੀਆਂ?
ਹਾਂ,
ਹਾਂ।
ਪਹਿਲਾਂ ਤਾਂ ਆਪਦੇ ਲੱਛਣ ਸੁਧਾਰ।
ਨਾ ਲੱਛਣ ਨੂੰ ਮੈਂ ਮਾੜਾ ਕਿਸੇ ਪਾਸੋਂ?
ਉਹ ਮਾੜੀਆਂ ਨਸ਼ਾ ਤਾਂ ਤੂੰ ਐ ਕਰ ਰਿਹਾ।
ਚੰਗਾ ਕਿਹੜੇ ਪਾਸਿਓਂ ਤੂੰ?
ਗੱਲ ਸੁਣੋ, ਮੇਰੀ ਗੱਲ ਸੁਣੋ।
ਉਹਨਾਂ ਦੀ ਬਣ ਕੇ ਪੈ ਗਈ।
ਗੱਲ ਮੈਂ ਦੱਸਦੀ ਆ।
ਹਾਂ, ਉਹ ਨਹੀਂ ਮਰਦਾ ਹੀ ਮੈਂ ਆਪਦਿਆਂ ਨੇ ਮਰਵਾਤਾ।
ਮੈਂ ਤਾਂ ਗਿੱਚੀ ਤੋੜ ਦੂੰ ਮੈਂ ਤੇਰੀ, ਚੰਬਲ ਨਾ ਤੁਰਿਆ ਜਾਂਦਾ।
ਆਪਦੀ
ਕਰਾਉਂਦੀ ਨਹੀਂ ਜਾ, ਮੈਂ ਤਾਂ ਕਰਾਉਂਦੀ ਨਹੀਂ, ਫਿਰ ਹਾਂ ਹੀ ਰੌਲਾ ਪਾਈ ਜਾ।
ਜੀ।
ਫਿਰ ਤੂੰ ਗੱਲ ਤਾਂ ਸੁਣ, ਅੱਗੇ ਆ ਕੇ ਪਿੱਛੇ ਬਹਿ ਕੇ ਆਠੇ ਮਾਰੀ ਜਾਂਦਾ।
ਸੁਣਾਓ ਜੀ, ਤੁਸੀਂ ਤਾਂ ਸੁਣਾਓ, ਪਰ ਤੂੰ ਨਾ ਬੋਲ ਓਏ। ਹਾਂ, ਪਾਥੀ ਵਰਗੇ ਮੂੰਹ ਵਾਲਿਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਚੁੱਪ ਕਰ ਜਾਓ। ਮੈਨੂੰ ਪਤਾ ਇਹ ਕੀ ਹੈ, ਇਹ ਕੀ ਗੱਲ ਕਰਦਾ, ਸਾਰਾ ਮੈਂ ਜਾਣਦੀ ਹਾਂ।
ਫਿਰ ਦੱਸ ਤਾਂ ਦੇ ਮੈਨੂੰ ਵੀ ਕਾਹਦੀ ਗੱਲ ਕਰ ਰਿਹਾ ਇਹ ਇਸ ਟਾਈਮ, ਕੀ ਚਾਹੁੰਦਾ ਇਹ?
ਮੇਰੀ ਗੱਲ ਸੁਣ ਲਾ। ਰਿਸ਼ਤੇ ਦੀ ਗੱਲ ਕਰਦਾ।
ਚਾਹੁੰਦਾ ਕੀ ਆ? ਬਹੂ ਭਾਲਦਾ, ਲਿਆ ਦੇ।
ਹੁਣ ਇੰਨੀ ਪੜ੍ਹੀ ਲਿਖੀ
ਓਏ ਉਹ ਪੜ੍ਹੀ ਲਿਖੀ ਹੈਗੀ ਆ, ਕਿੱਥੇ ਇਹਦੇ ਬਰਾਬਰ ਰਿਸ਼ਤਾ ਹੋ ਜੂ ਇਹਨਾਂ ਦੀ?
ਉਹੀ ਤਾਂ ਮੈਂ ਸਮਝਾ।
ਮੇਰੀ ਗੱਲ ਸੁਣ ਲੈ, ਵੱਧ ਘੱਟ ਨਾ ਬੋਲ। ਇਹਨੂੰ ਇੱਕ ਮਿੰਟ, ਇਹਨੂੰ ਇੱਕ ਮਿੰਟ, ਇੱਕ ਮਿੰਟ ਭਰਜਾਈ, ਚੁੱਪ ਕਰ। ਤੂੰ ਕੀ ਬੋਲਣ ਨੂੰ ਮਰਦਾ ਓਏ? ਤਿੰਨ ਵਾਰੀ ਤਾਂ ਤੇਰੀ ਰੀਪੇਅਰ ਆਈ ਸੱਤਵੀਂ ਚ।
ਫਿਰ ਆਈ ਹੋਵੇ ਯਾਰ।
ਹੈਂ? ਹਾਂ, ਮੈਡਮ ਨੂੰ ਨੰਬਰ ਤੂੰ ਫੜਾਉਂਦਾ ਫੜਿਆ ਗਿਆ ਚੌਰੇ।
ਸਿਆਣੇ ਕਹਿੰਦੇ ਹੁੰਦੇ ਨੇ ਕਿ ਦੁਸ਼ਮਣਾਂ ਦੀ ਲੋੜ ਨਹੀਂ।
ਜਵਾਕ ਤੇਥੋਂ ਨਹੀਂ ਹੋਇਆ ਕੋਈ, ਕੀ ਮਰਦਾ ਬੋਲਣ ਨੂੰ ਓਏ?
ਦੁਸ਼ਮਣਾਂ ਦੀ ਲੋੜ ਨਹੀਂ, ਜਿਹਦੇ ਤੇਰੇ ਵਰਗਾ ਭਰਾ ਹੋਵੇ।
ਕੋਈ ਚੱਕਰ ਨਹੀਂ।
ਹਾਂ, ਉਹਨਾਂ ਨੂੰ ਦੁਸ਼ਮਣਾਂ ਦੀ ਲੋੜ ਨਹੀਂ ਹੈਗੀ।
ਮੈਂ ਠੀਕ ਆ, ਫਿਰ ਰਹਿਣ ਦੇ ਰਿਸ਼ਤੇ ਨੂੰ ਜਵਾਬ ਸਮਝਾਂ ਮੈਂ?
ਭਰਜਾਈ ਐਂ।
ਨਾ, ਮੈਂ ਪਹਿਲਾਂ ਤਾਂ ਹਾਂ ਕਰਤੀ ਸੀਗੀ, ਮੈਂ ਕਿਹਾ ਚੱਲ ਵੀ ਠੀਕ ਆ, ਪਰ ਤੂੰ ਆਹ ਗੱਲਾਂ ਨਾ, ਲੱਛਣ ਸਹੀ ਨਹੀਂ ਹੈਗੇ ਤੇਰੇ।
ਤੂੰ ਗੱਲ ਸੁਣ ਮੇਰੀ, ਤੂੰ ਇਹਦੀਆਂ ਗੱਲਾਂ 'ਚ ਨਾ ਆ ਕੇ ਬਗਾਨੀ ਧੀ ਨਾ ਡੋਬ ਦੀਂ ਵੀਰ, ਤੈਨੂੰ ਮੈਂ ਦੱਸਾਂ।
ਮੇਰੀ ਗੱਲ ਸੁਣ ਲੈ।
ਹਾਂਜੀ।
ਜੇ ਤਾਂ ਤੂੰ ਮੇਰੇ ਨਾਲ ਵਧੀਆ ਰਹੇਗਾ।
ਮੈਂ ਤਾਂ ਵਧੀਆ ਰਹਿਣ ਨੂੰ ਤਿਆਰ ਹਾਂ।
ਘਰੇ ਵਧੀਆ ਰਹੇਗਾ।
ਮੈਂ ਤਾਂ ਘਰੇ ਰਹੀ ਠੀਕ ਆ, ਹਾਂ ਜੀ।
ਨਾ, ਵਧੀਆ ਰਹਿੰਦਾ।
ਦੇਖੋ ਜੀ, ਮੈਂ ਤਾਂ ਤੁਹਾਡੀ ਕਾਲੀ ਗਊ ਆ ਜੀ, ਜਿਹੜਾ ਤੁਸੀਂ ਕੁਛ ਕਹਿ ਲਓ। ਠੀਕ ਹੈ, ਲਓ ਜੀ, ਆਪਾਂ ਤਾਂ ਆ ਬਹਿ ਗਏ, ਬੋਲੋ।
ਲੈ, ਦੇਖ ਲੈ, ਆਹ ਲੱਛਣ ਆਉਂਦੇ ਇਹਨੂੰ।
ਮੁਰਗੇ ਬਣਨ ਨੂੰ ਉਰੇ ਮੈਂ ਮਾਸਟਰ ਲੱਗਿਆ ਤੂੰ ਉਰੇ? ਮੁਰਗਾ ਬਣਾਉਣਾ ਮੈਨੂੰ ਵੱਡਾ।
ਨਾਲੇ ਕਹਿੰਦਾ ਮੈਂ ਜਿਹੜੀ ਗੱਲ ਦਾ ਮੈਨੂੰ ਹੁਕਮ ਕਰਿਆ ਮੈਂ ਕਰ ਦੂੰਗਾ, ਫਿਰ ਮੁਰਗਾ ਬਣ ਜਾ ਹੁਣ।
ਮੇਰੀ ਤਾਂ ਸੁਣਦਾ ਨਹੀਂ ਹੁਣ।
ਭਾਬੀ, ਤੂੰ ਦੱਸ ਲਾ, ਤੂੰ ਨਾ ਬੋਲ, ਉਹਨੂੰ ਨਾ ਬੋਲਣ ਦੇ, ਮੇਰਾ ਬੀਪੀ ਵੱਧਦਾ ਤੇਰਾ ਮੂੰਹ ਦੇਖ ਕੇ ਨਾ, ਐਡਾ ਬਲੱਡ ਵੱਧਦਾ ਮੇਰਾ ਤੇਰਾ ਮੂੰਹ ਦੇਖ ਕੇ।
ਮੈਂ ਜਾਵਾਂ ਅੰਦਰ, ਹੈਨਾ? ਹੁਣ ਤਾਂ ਤੂੰ ਕਹਿੰਦਾ ਸੀਗਾ ਮੈਂ ਹਾਂ ਸਾਰੀਆਂ ਸੁਣੂਗਾ, ਤੇ ਤੂੰ ਮੇਰੀ ਇੱਕ ਵੀ ਨਹੀਂ ਸੁਣਦਾ।
ਸੁਣਾਓ ਜੀ, ਸੁਣਾਓ ਖੁਦਾ।
ਪੱਕੀ ਗੱਲ ਆ, ਗੱਲ ਮੰਨੇਗਾ ਮੇਰੀ?
ਮੈਂ ਤਾਂ ਤੁਹਾਡੀ ਮੰਨਦਾ ਜੀ।
ਜਿਹਦੀ ਤੇਰੇ ਵਰਗੀ ਔਲਾਦ ਹੋਵੇ ਨਾ, ਉਹਦਾ ਤਾਂ ਮਾਂ ਪਿਓ ਜਿਉਂਦਾ ਹੀ ਮਰ ਜਾਂਦਾ ਗਾ।
ਮੈਂ ਕਹਿਣਾ ਜਿਹਦਾ ਇਹੋ ਜਿਹਾ ਮਾਂ ਬਾਪ ਹੋਵੇ ਨਾ, ਉਹਦਾ ਪੁੱਤ ਈ ਜਿਉਂਦਾ ਮਰ।
ਚੱਲ ਛੱਡ ਯਾਰ ਤੂੰ ਯਾਰ, ਚੱਲ ਤੂੰ ਦੱਸ।
ਮੇਰੀ ਗੱਲ ਸੁਣ ਲੈ, ਜੇ ਤਾਂ
ਕਬੂਲ।
ਉਹ ਤੂੰ ਬਕਵਾਸ ਨਾ ਕਰ ਓਏ, ਜਿਹੜੀ ਗੱਲ ਸੁਣਨੀ ਆ ਸੁਣ ਲੈ ਉਹਦਾ।
ਚੱਲ ਬੋਲ ਪਾ।
ਉਹ ਕੁੜੀ ਦੀਆਂ ਬਈ ਡਿਮਾਂਡਾਂ ਬਹੁਤ ਆ।
ਹੈਂ?
ਹਾਂ, ਬਹੁਤ ਡਿਮਾਂਡਾਂ ਕੁੜੀ ਦੀਆਂ, ਪੜ੍ਹੀ ਲਿਖੀ ਆ ਉਹ।
ਡਿਮਾਂਡਾਂ ਨੂੰ ਵੱਧ ਤੋਂ ਵੱਧ ਜੇ ਤੂੰ ਦੋ ਰੋਟੀਆਂ ਖਾਂਦੀ, ਉਹ ਚਾਰ ਖਾਂਦੀ ਹੋਊਗੀ, ਇਹੀ ਫਰਕ ਹੈ। ਰੋਟੀਆਂ ਵੱਧ ਢੇੜਦੀ ਹੋਊ ਬੇਬੇ, ਬੇਬੇ ਜੋ ਹੈਂ।
ਮਰ ਜਾਣਿਆ, ਕੱਲੀਆਂ ਰੋਟੀਆਂ ਨਾਲ ਨਹੀਂ ਸਰਦਾ ਹੁੰਦਾ।
ਤੇਰੇ ਵਾਂਗੂ ਨਸ਼ੇ ਨਹੀਂ ਕਰਦੀ ਹੈਗੀ ਵੀ ਪਿੰਡ ਦੇ ਵਿੱਚ ਜਾ ਕੇ ਦੋਸਤਾਂ ਨਾਲ ਨਸ਼ੇ ਕਰਨ ਲੱਗ ਜੇ।
ਜੇ ਤਾਂ ਤੂੰ ਰਿਸ਼ਤਾ ਲੈਣਾ, ਵਧੀਆ ਕੰਮ ਕਰ, ਵਧੀਆ ਲੀੜਾ ਕੱਪੜਾ ਪਾ।
ਹਾਂ।
ਆ ਜਿਹੜੀ
ਨਾ ਲੀੜੇ ਨੂੰ ਮਾੜਾ ਮੈਂ, ਹੈਂ? ਤੁਹਾਡੇ ਸਾਰੇ ਟੱਬਰ ਦੇ ਮਹੀਨੇ ਦੇ ਕੱਪੜੇ ਆਉਂਦੇ ਜਿੰਨੇ ਦੀ ਮੈਂ ਲੋਅਰ ਪਾਈ ਫਿਰਦਾ।
ਆਉਂਦੇ ਹੁਣ, ਮੈਨੂੰ ਕੁੜੀ ਤਾਂ ਨਹੀਂ ਉਹ ਕਰਦੀ, ਉਹਨੂੰ ਤਾਂ ਕਬੀਲਦਾਰੀ ਦਾ ਪਤਾ ਹੈਗਾ, ਤੈਨੂੰ ਕੀ ਪਤਾ ਹੈਗਾ?
ਪੁੱਠਾ, ਦੇਖੀ ਲੈ, ਤੂੰ ਮੈਨੂੰ ਪੁੱਠਾ ਬੋਲੀ ਨਾ, ਮੈਂ ਤੈਨੂੰ ਰਿਸ਼ਤਾ ਕਰਾਊਂ।
ਚੱਲ ਭਾਬੀ ਉਹਨੂੰ ਚੁੱਪ ਕਰਾ, ਉਹਨੂੰ ਚੁੱਪ ਕਰਾ।
ਮੈਂ ਰਿਸ਼ਤਾ ਕਰਾਉਂਗੀ ਤੈਨੂੰ।
ਹਾਂ, ਕਰਾਏਂਗੀ।
ਤੇ ਪੁੱਠਾ ਤਾਂ ਤੂੰ ਮੈਨੂੰ ਬੋਲੀ।
ਇਹ ਕੱਲੀ ਕਿਵੇਂ ਕਰਾ ਦੂਗੀ?
ਨਹੀਂ ਬੋਲਦਾ ਭਾਬੀ।
ਇਹ ਕੱਲੀ ਕਰਾ ਦੂਗੀ? ਕਰਾ ਕੇ ਦਿਖਾਵੇ ਨਾ ਮੈਨੂੰ।
ਚੱਲ ਭਾਬੀ ਦੱਸ।
ਕਿਤੇ ਗਾਂਹ ਨਾ ਟੱਪ ਜਾਣਾ।
ਦੱਸ ਭਾਬੀ, ਤੇਰਾ ਸਭ ਕੁਝ ਕਬੂਲ ਹੈ।
ਪਹਿਲਾਂ ਤਾਂ ਤੂੰ ਆਪਦੇ ਹਾਲਾਤ ਸੁਧਾਰ, ਠੀਕ ਆ?
ਸੁਧਰ ਗਏ। ਲਓ ਜੀ।
ਦੂਜੀ ਗੱਲ, ਆਪਦੇ ਬਾਈ ਨਾਲ ਖੇਤ ਜਾਇਆ ਕਰ।
ਵਗ ਜਾਇਆ ਕਰੂੰ।
ਜੇ ਖੇਤ ਨਹੀਂ ਜਾਣਾ ਤਾਂ ਆਪਦਾ ਕੰਮ ਧੰਦੇ ਲੱਗ ਬਾਈ।
ਠੀਕ ਹੈ।
ਆਏਂ ਨਹੀਂ ਉਹ ਕੁੜੀ ਆਉਂਦੀ, ਠੀਕ ਆ?
ਨਾ, ਮੈਂ ਕੰਮ
ਹੁਣ ਜਿਵੇਂ ਜਿਵੇਂ ਮੈਂ ਤੈਨੂੰ ਕਹੂੰਗੀ, ਓਵੇਂ ਓਵੇਂ ਕਰਨਾ ਹੋਊਗਾ।
ਅੱਛਾ।
ਹਾਂ।
ਔਖਾ ਨਹੀਂ ਇਹ ਬਾਹਲਾ ਕੰਮ, ਕੋਈ ਸੌਖਾ ਜਿਹਾ ਦੇਖ ਲਓ।
ਰਹਿਣ ਦੇ ਫਿਰ।
ਨਾ, ਕੁੜੀ ਤਾਂ ਉਹੀ ਚਾਹੀਦੀ ਹੈ ਫਿਰ, ਕੁੜੀ ਪਿਓਰ ਉਹੀ ਹੈ।
ਉਹੀ ਆ ਕੁੜੀ।
ਹੈ, ਸਾਵੀਂ ਹੈ।
ਉਹਦੇ ਵਾਸਤੇ ਕੁਝ ਕਰਨਾ ਪੈਂਦਾ ਹੈਗਾ।
ਸਾਵੀਂ ਉਹੀ ਹੈ ਪਿਓਰ।
ਹਾਂ, ਸਾਵੀਂ ਉਹੀ ਆ, ਹਾਂ।
ਮਨਪ੍ਰੀਤ ਨਾਲ ਫੋਟੋ ਦਿਖਾਈ ਮੈਨੂੰ। ਹੈਂ ਭਾਬੀ?
ਮਰਿਆ ਪਿਆ ਉਹਦੇ ਤੇ, ਦੇਖੀ ਲੈ।
ਨਾ ਮਰਨ ਨੂੰ ਫਿਰ ਤਾਂ ਦਿਲ ਲੱਗ ਕੇ ਜਿੱਥੇ।
ਕਿਤੇ ਉਹਦੇ ਮਾਰਾ ਤਾਂ ਨਹੀਂ ਨਸ਼ੇ ਤੇ ਲੱਗ ਗਿਆ ਹੈ? ਮੰਮੀ, ਪਹਿਲਾਂ ਹੀ ਕਰਦਾ ਸੀ ਇਹ ਜਿਹਾ ਕੁਛ?
ਨਹੀਂ, ਇਹ ਤਾਂ ਮਰ ਜਾਣਾ, ਹੋ ਗਏ 2 ਸਾਲ ਤਿੰਨ ਮਰਦੇ ਨੂੰ ਇਹਨੂੰ, ਕਬੀਰ ਨੂੰ।
ਹੁਣ ਮੈਨੂੰ ਦੱਸ ਭਰਜਾਈ, ਇੱਕ ਤਾਂ ਖੇਤ ਜਾਣਾ ਪਿਆ ਕਰੂ।
ਬਥੇਰਾ ਰੋਕਿਆ ਸੀ।
ਹਾਂ।
ਉਹਦੀ ਜਗ੍ਹਾ ਜੇ ਮੈਂ ਫੈਕਟਰੀ ਤੇ ਲੱਗ ਜਾ, ਕੋਈ ਫਾਇਦਾ ਨਹੀਂ, ਉੱਥੇ ਸਾਡੀਆਂ ਲਾਸ਼ਾਂ ਆਉਣਗੀਆਂ ਦੋਨਾਂ।
ਫੈਕਟਰੀ ਚ ਲਾਉਣੀ ਆ ਤੈਨੂੰ ਮੈਂ?
ਸਾਂਭ ਲਾ, ਉਹੀ
ਤੂੰ ਮੇਰੀ ਗੱਲ ਸੁਣ, ਘਰ ਦੇ ਕੰਮ ਕਰਾਇਆ ਕਰ, ਠੀਕ ਹੈ?
ਕੀ?
ਕਬੀਲਦਾਰੀ।
ਉਹ ਤੂੰ ਬੰਦਾ ਬਣ ਜਾ, ਮੈਂ ਤੈਨੂੰ ਸਹੀ ਗੱਲ ਦੱਸਾਂ।
ਚਾਹ ਗੁੜ ਦੀ ਗੱਲ ਕਰਦਾ ਮੈਂ, ਗਲਤ ਦੇਖ, ਦੇਖ ਭਰਜਾਈ ਕਿੱਧਰ ਲੈ ਗਿਆ ਗੱਲ ਨੂੰ। ਹੈਂ, ਦੇਖ ਲਾ, ਓਏ ਤੇਰੀ ਸੋਚ ਏ ਮਾੜੀ ਆ। ਓਏ ਪਰਮਾਤਮਾ ਕਿੱਥੇ ਐ? ਓਏ ਕਿੱਥੇ ਆ?
ਤੇ ਕਿਹਦੀ ਖਾਤਰ ਝੋਲੀਆਂ ਤੋੜਦਾ ਰਹਿਣਾ ਸਾਰਾ ਦਿਨ ਤੂੰ?
ਹਾਂ।
ਦਿਮਾਗ ਖਰਾਬ ਕਰ ਰੱਖਿਆ ਇਹਨੇ।
ਮੈਂ ਤਾਂ ਚਾਹ ਗੁੜ ਦੀ ਗੱਲ ਕਰਦਾ ਵੀ ਭਰਜਾਈ ਨੂੰ, ਇੱਕ ਮਿੰਟ, ਮੈਂ ਜਿਵੇਂ ਭਰਜਾਈ ਨੂੰ ਬੁਖਾਰ ਚੜ੍ਹ ਗਿਆ, ਇਹਨੂੰ ਗੋਲੀ ਲਿਆ ਕੇ ਦੇਣੀ।
ਫਿਰ ਤੂੰ ਢੰਗ ਹੁੰਦਾ ਵੀਰੇ ਬੋਲਣ ਦਾ।
ਇਹੀ ਗੱਲ।
ਤੈਨੂੰ ਪਤਾ ਵੀ ਲੱਗੇ ਤੂੰ ਕੀ ਬੋਲ ਰਿਹਾ।
ਨਹੀਂ, ਉਹ ਤਾਂ ਹੱਲਿਆ ਫਿਰਦਾ, ਹੁਣ ਕਿਉਂ ਉਹਦੇ ਨਾਲ ਮੱਥਾ ਮਾਰਿਆ? ਕੀ ਗੱਲ ਆ ਗਈ?
ਇਹਨੇ ਤਾਂ ਨਾ ਮੇਰਾ ਦਿਮਾਗ ਹਿੱਲਣ ਵਾਲਾ
ਹੁਣ ਗੱਲ ਇੱਕ ਚ ਨਿਬੜਦੀ ਆ, ਆਹ ਸੁਣਦੇ ਮੇਰੀ ਬੇਬੇ।
ਹਾਂ।
ਤੂੰ ਸੁਣਦਾ ਮੇਰਾ ਬ੍ਰਦਰ।
ਹਾਂ, ਚੱਲ।
ਠੀਕ ਆ, ਆਹ ਸੁਣਦੇ ਮੇਰੀ ਭਾਬੀ ਜੀ।
ਚੱਲ, ਠੀਕ ਆ, ਠੀਕ ਆ।
ਗੱਲ ਸਿੱਧੀ ਹੈ, ਮੇਰਾ ਰਿਸ਼ਤਾ ਕਰਾਉਂਗੇ?
ਕਰਾ ਲਾਂਗੇ।
ਉਹੀ ਉਸੇ ਕੁੜੀ ਨਾਲ ਕਰਨਾ ਹੈ ਭਰਜਾਈ।
ਲੱਛਣ ਸੁਧਾਰ ਲੈ ਪਹਿਲਾਂ ਆਪਦੇ।
ਲੱਛਣ ਸੁਧਰ ਗਏ, ਸੁਧਰ ਗਏ। ਮਾਂ ਹੁੰਦੀ ਆ ਮਾਂ, ਉਹ ਦੁਨੀਆ ਵਾਲਿਓ, ਲੱਛਣ ਗਏ ਸੁਧਰ। ਹੁਣ ਮੈਨੂੰ ਇਹ ਦੱਸ ਕੀ ਕੀ ਕਰਨਾ ਪਊ?
ਜੇ ਸੁਧਰੇਗਾ ਤਾਂ ਹੀ ਆ।
ਸੁਧਰੂਗਾ ਇਹ ਹੁਣ ਮੇਰੇ ਆਪ।
ਵੱਧ ਨਾ ਬੋਲ, ਮੈਂ ਤੈਨੂੰ ਦੱਸਤੀ ਗੱਲ, ਮੈਂ ਮਸਾਂ ਰੋਕ ਰੱਖਿਆ ਆਪਦੇ ਮਨ ਨੂੰ ਭਰਜਾਈ ਕਰਕੇ।
ਮੇਰੀ ਗੱਲ ਸੁਣ, ਜੇ ਮੇਰੀ ਮੰਨਦਾ ਨਾ ਤੇ ਜਾ ਨਹਾ ਆਪਦਾ ਉੱਠ ਕੇ, ਤੇ ਨਹਾ ਕੇ ਤੇ ਆਪਦੇ ਕੰਮ ਕੁੰਮ ਦਾ ਪਤਾ ਕਰਕੇ ਆ।
ਦੇਖੋ ਜੀ, ਮੈਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਕਹਿਣਾ ਗਾ ਵੀ ਮੈਂ ਜਾਇਆ ਕਰੂੰ ਖੇਤ।
ਅੱਛਾ।
ਫਿਰ ਮੈਂ ਕੋਈ ਫੈਕਟਰੀ 'ਚ ਲੱਗ ਜਾਣਾ, ਫੈਕਟਰੀ 'ਚ ਖੇਤ ਵਗ ਜਾਇਆ ਕਰੂੰਗਾ। ਖੇਤ ਜਾਇਆ ਕਰੂੰ, ਫੈਕਟਰੀ ਦਾ ਕੰਮ ਔਖਾ ਹੈ।
ਹਾਂ।
ਦੂਜਾ ਨੰਬਰ, ਮੈਂ ਸਾਰਾ ਆਪਦੇ ਹਾਲਾਤ ਰੱਖੂੰਗਾ, ਕੋਈ ਨਸ਼ੇ ਪੱਤੇ ਤੇ ਜਿਹੜਾ ਹੱਥ ਲਾਵੇ, ਜਿਹੜਾ ਮਾੜੀ ਮੋਟੀ ਕੋਈ ਖਾਂਦਾ ਸੀ ਫੀਮ ਫੂਮ, ਉਹ ਸਭ।
ਸਹੁੰ ਪਵਾਊਂ ਮੈਂ?
ਹੈਂ?
ਸਹੁੰ ਪਵਾਊਂਗੀ।
ਤੇਰੇ ਸਿਰ ਦੀ ਸਹੁੰ।
ਓਏ, ਆਪਦੇ ਸਿਰ ਦੀ ਖਾ ਤਾਂ।
ਮੇਰੇ ਸਿਰ ਦੀ ਖਾਧੀ ਨਹੀਂ ਜਾਂਦੀ।
ਡੇਰੇ ਲੈ ਕੇ ਜਾਊਂ ਜਾਂ ਗੁਰਦੁਆਰੇ?
ਨਾ, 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 ਇਹੋ ਜਿਹਾ ਨਹੀਂ, ਨਾ। ਦੇਖ ਭਰਜਾਈ, ਮੈਂ ਤੇਰੀ ਸਾਰੀ ਗੱਲ ਮੰਨ ਲੂੰ, ਠੀਕ ਹੈ। ਹੁਣ ਮੈਨੂੰ ਇਹ ਦੱਸ, ਰਿਸ਼ਤਾ ਹੋ ਜੂ?
ਰਿਸ਼ਤਾ ਹੋ ਜੂ, ਉੱਠ ਕੇ ਖੜਾ ਹੋ, ਨਹਾ ਨੂਹ ਚੱਲ ਕੇ।
ਚੱਲ ਮੈਂ ਨਹਾਉਣਾ।
ਨੀ ਧੀਏ, ਇਹਦੀਆਂ ਗੱਲਾਂ 'ਚ ਤੂੰ ਕਿੱਥੋਂ ਆਉਣੀ ਆ, ਮੈਨੂੰ ਪਤਾ ਗਾ।
ਨਹਾਉਣਾ ਮਾਤਾ?
ਜਾ ਤੂੰ ਨਹਾ ਜਾ ਕੇ ਜਾ।
ਠੀਕ।
ਯਾਰ ਤੇਰੀ ਕਿੱਥੇ ਗੱਲਾਂ ਚ ਆ ਗਈ ਯਾਰ, ਇਹ ਤੈਨੂੰ ਲੱਗਦਾ ਯਾਰ ਕੰਮ ਕਰੂ ਇਹ?
ਚੁੱਪ ਕਰ ਜੋ, ਹੁਣ ਮੈਨੂੰ ਪਤਾ ਵੀ ਕਿਵੇਂ ਸਾਰੀ ਗੇਮ ਘੁਮਾਉਣੀ ਆ, ਦੇਖਦੇ ਜਾਓ।
ਗੇਮ ਖੇਡੇਂਗੀ ਹੁਣ ਤੂੰ?
ਹੁੰਦਾ ਕੀ ਜਾਂਦਾ ਇਹਦੇ ਨਾਲ।
ਚੱਲ ਦੇਖ ਲੈਨੇ ਆ ਕੀ ਕਰਦੀ ਆਂਗੀ।
ਨਹੀਂ, ਹੁਣ ਤੂੰ ਗੇਮ ਖੇਡੇਂਗੀ ਇਹਦੇ ਨਾਲ?
ਗੇਮ ਖੇਡਣ ਨੂੰ ਮੈਂ ਕਿਹੜਾ ਕਿਤੇ ਹੋਵਾਂਗੀ।
ਹਾਂ।
ਸਮਝਿਆ ਕਰੋ। ਹੁਣ ਆਪਦੇ ਦੇਖਿਓ ਉਂਗਲਾਂ ਤੇ ਨਚਾਊਂ ਮੈਂ, ਘੁਮਾਊਂ
ਕੁੜੀ ਨਾ ਫਸਾ ਦੀਂ, ਤੂੰ ਕੁੜੀ ਨਾ ਫਸਾ ਦੀਂ ਯਾਰ ਇਹਦੇ।
ਦੇਖ ਵੀਰ।
ਤੁਸੀਂ ਆਪਦਾ ਮੂੰਹ ਬੰਦ ਰੱਖੋ।
ਬਗਾਨੀ ਧੀ ਤੋਂ ਪੁੱਤ ਮੈਥੋਂ ਤਾਂ ਗਾਲਾਂ ਲੈਤੀਆਂ ਨਹੀਂ ਜਾਣੀਆਂ।
ਬਸ।
ਕੋਈ ਨਹੀਂ, ਬੈਠੋ ਤੁਸੀਂ।
ਮੈਂ ਤਾਂ ਬੈਠੀ
ਕਰਦੀ ਆਂ ਕੰਮ ਮੈਂ, ਰਸੋਈ 'ਚ ਮੇਰੀ ਸਬਜ਼ੀ ਨਾ ਮੱਚ ਜਾਵੇ।
ਹਾਏ ਹਾਏ ਬੇ ਪੁੱਤ।
ਕਿੱਥੇ ਵਿਗਾੜ ਰੱਖਿਆ ਤੈਨੇ ਯਾਰ ਇਹਨੂੰ?
ਮੈਂ ਕੀ ਵਿਗਾੜਿਆ? ਮੈਂ ਤਾਂ ਇਹਨੂੰ ਬਥੇਰਾ ਕਬੀਰ ਨੂੰ ਕੁੱਟਦੀ ਆ, ਤਾਂ ਵੀ ਆਖੇ ਨੀ ਲੱਗਦਾ, ਮਰ ਜਾਣਾ।
ਨਹੀਂ, ਤੈਨੂੰ ਪਤਾ ਵੀ ਇਹ ਜਿਹੜੀ ਇਹ ਕਹਿ ਕੇ ਗਈ ਹੈਗੀ ਵੀ ਮੇਰੀ ਇੱਕ ਭੈਣ ਨੂੰ ਇਹੋ ਰਿਸ਼ਤਾ ਮੰਗਣ ਨੂੰ ਫਿਰਦਾ ਇਹ।
ਮੈਂ ਤਾਂ ਬਥੇਰੇ ਹੱਥ ਬੰਨ੍ਹਦੀ ਆਂ, ਕਿਉਂ ਬਗਾਨੀ ਧੀ ਨੂੰ ਡੋਬਦੀ ਆਂ?
ਕਾਹਦੇ ਵਾਸਤੇ? ਤੈਨੂੰ ਪਤਾ ਹੈਗਾ ਕਿੰਨਾ ਤਾਂ ਨਸ਼ੇੜੀ ਆ ਯਾਰ ਇਹ, ਕਿੱਥੋਂ ਖਵਾ ਦੂਗਾ ਉਹਨੂੰ ਇੰਨਾ ਕੁ?
ਚੱਲ ਛੱਡ ਵੇ ਪੁੱਤ, ਮੇਰਾ ਦਿਮਾਗ ਪਹਿਲਾਂ ਹੀ ਖਰਾਬ ਹੋਇਆ ਪਿਆ। ਜਾ ਐਂ ਕਰ, ਬੀਰੀ ਤੋਂ ਜਾ ਕੇ ਗੋਲੀਆਂ ਲਿਆ ਫੜ ਕੇ।
ਹਾਂ।
ਮੇਰਾ ਬਲੱਡ ਜਿਹਾ ਵਧਿਆ ਲੱਗਦਾ ਗਾ।
ਤੇਰਾ ਤਾਂ ਅਲੱਗ ਬਲੱਡ ਵਧਿਆ ਪਿਆ ਹੈਗਾ।
ਹੋਰ ਤੇ ਭੱਜ ਮੇਰਾ ਪੁੱਤ।
ਚੱਲ ਲੈ ਕੇ ਆਉਣਾ।
ਲਿਆ। ਕਿੱਥੋਂ ਗੰਦੀ ਔਲਾਦ ਨੇ ਲਹੂ ਪੀਤਾ। ਕਹਿੰਦੇ ਹੁੰਦੇ ਆ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ।